ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਸਤੀਵਾਲ, ਅ, ਜਿਹੜਾ ਪਿੰਡ ਪੈਂਦਾ ਹੈ, ਨਵੀਂ ਆਬਾਦੀ ਇਹਨੂੰ ਕਹਿੰਦੇ ਆ, ਤੇ ਉਹਦੇ ਵਿੱਚ Baba Deep Singh Sewa Dal ਦੀ ਟੀਮ ਜਿਹੜੀ ਉਹ ਪਹੁੰਚੀ ਅੱਜ। ਤੇ ਅੱਜ ਤੁਹਾਨੂੰ ਦਿਖਾਲਾਂਗੇ ਅਸੀਂ ਜਿੱਥੇ ਜਿਸ ਘਰ ਦੇ ਵਿੱਚ ਪਹੁੰਚੇ ਹਾਂ, ਜਿਹਦਾ ਸਾਡੇ ਭਰਾ, ਵੱਡੇ ਭਰਾ ਹਰਜੀਤ ਭਾਜੀ ਤੇ ਰਣਜੀਤ ਭਾਜੀ। ਮੈਂ ਅੱਗੇ ਵੀ ਅਕਸਰ ਗੱਲਾਂ ਕਰਦਾ ਹੁੰਦਾ, ਸਾਡੀ ਸੰਸਥਾ ਦੀ ਜੇ ਰੀੜ੍ਹ ਦੀ ਹੱਡੀ ਕਿਹਾ ਜਾਵੇ ਤਾਂ ਇਹ ਪਰਿਵਾਰ, ਚਾਹੇ ਗੁਰਿੰਦਰ ਵੀਰੇ, ਇਹ ਉਹ ਪਰਿਵਾਰ ਆ ਜਿਹੜੇ ਰੀੜ੍ਹ ਦੀ ਹੱਡੀ ਸੰਸਥਾ ਦੀ ਆ। ਵੀ ਉਹ ਇਦਾਂ ਆ ਵੀ ਜਦੋਂ ਵੀ ਆਪਾਂ ਹਰੇਕ ਸਾਲ ਘਰ ਜਿਹੜੇ ਬਣਾਈਦੇ ਆ, ਜਿਹੜੇ ਕੋਈ ਪੰਜ ਸੱਤ ਦਸ ਘਰ ਬਣਾਈਦੇ, ਜਿਹੜੇ ਅਸੀਂ ਅਡਾਪਟ ਕੀਤੇ ਆ ਚਾਰ ਸੌ ਪਰਿਵਾਰ, ਜਿਨ੍ਹਾਂ ਨੂੰ ਹਰੇਕ ਮਹੀਨੇ ਰਾਸ਼ਨ ਜਾਂਦਾ ਆ, ਤੇ ਇਸ ਪਰਿਵਾਰ ਵੱਲੋਂ ਕਾਫੀ ਪਰਿਵਾਰਾਂ ਨੂੰ ਰਾਸ਼ਨ ਇਸ ਪਰਿਵਾਰ ਵੱਲੋਂ ਹੀ ਜਾਂਦਾ ਤਕਰੀਬਨ ਹੀ। ਤੇ ਉਹ ਅੱਜ ਇਸ ਅ, ਉਸ ਦੇ ਤਹਿਤ ਜਿਹੜਾ ਇੱਕ ਪਰਿਵਾਰ ਅਸੀਂ ਲੱਭਿਆ ਸੀਗਾ, ਜਿਹੜਾ ਹਰੇਕ ਸਾਲ ਹੀ ਪਰਿਵਾਰਾਂ ਦੀ ਅਸੀਂ ਘਰ ਬਣਾਉਣ ਦੀ ਜਿਹੜੀ ਮੁਹਿੰਮ ਚਲਾਈ ਆ ਵੀ ਹਰੇਕ ਸਾਲ ਤਕਰੀਬਨ ਪੰਜ ਸੱਤ ਦਸ ਘਰ ਅਸੀਂ ਕੱਢੀਏ, ਕਿਉਂਕਿ ਸਾਡੇ ਕੋਲ ਤਕਰੀਬਨ ਸੌ ਡੇਢ ਸੌ ਘਰ ਇਹੋ ਜਿਹੇ ਆਇਆ ਜਿਨ੍ਹਾਂ ਦੇ ਸਿਰ ਦੇ ਉੱਪਰ ਛੱਤ ਨਹੀਂ ਹੈਗੀ, ਬਾਲੇ ਪਏ ਆ, ਟੀਨਾਂ ਪਈਆਂ ਆ। ਜਿਹੜਾ ਘਰ ਮੈਂ ਤੁਹਾਨੂੰ ਦਿਖਾਲ ਰਿਹਾ, ਇਹ ਤੇ ਟੀਨਾਂ ਪਈਆਂ ਆ, ਉਹ ਦੇਖ ਸਕਦੇ ਆ, ਤੁਹਾਨੂੰ ਦਿਖਾ ਲਾਂਗੇ ਵੀ ਟੀਨਾਂ ਪਈਆਂ ਆ, ਡੂੰਘਾ ਵਿੱਚ ਆ, ਜੇ ਪਾਣੀ ਮੀਂਹ ਪੈਂਦਾ ਸੀ ਵਿੱਚੇ ਪਾਣੀ ਭਰ ਜਾਂਦਾ ਸੀ, ਉੱਪਰੋਂ ਟੀਨਾਂ ਚੌਂਦੀਆਂ ਸੀ। ਤੇ ਇਸ ਘਰ ਦੇ ਵਿੱਚ ਇੱਕ ਮਾਤਾ ਤੇ ਇੱਕ ਭੈਣ ਆ, ਜਿਹਦੇ ਪਰਿਵਾਰ ਦੀ ਉਹਦੇ ਨਾਲ ਅਹ, ਘਰ ਵਾਲੇ ਨਾਲ ਰੌਲਾ ਚੱਲਦਾ, ਤੇ ਉਹ ਵਿਚਾਰੇ ਦੇ ਦੋ ਬੱਚੇ ਆ ਭੈਣ ਦੇ, ਤੇ ਉਹ ਵਿਚਾਰੀ ਇੱਥੇ ਰਹਿ ਰਹੀ ਆ। ਉਹ ਘਰ ਸ਼ਰਾਬੀ ਆ, ਕਬਾਬੀ ਆ ਜਿਹੜਾ ਘਰ ਵਾਲਾ, ਤੇ ਉਹ ਭੈਣ ਦੋਨੇ ਮਾਵਾਂ ਧੀਵਾਂ ਇਸ ਘਰ ਦੇ ਵਿੱਚ ਰਹਿ ਰਹੀਆਂ। ਤੇ ਇਹ ਘਰ ਹੈਗਾ ਬਾਹਰ-ਬਾਹਰ, ਜਿੱਦਾਂ ਪਿੰਡ ਸਾਈਡ ਤੇ ਪੈ ਜਾਂਦਾ ਘਰ। ਤੇ ਜਦੋਂ ਕਮਰਾ ਤਾਂ ਬਣਾ ਦਿੱਤਾ, ਬਾਅਦ ਦੇ ਵਿੱਚ ਪਾਣੀ ਦੀ ਬਹੁਤ ਦਿੱਕਤ ਆ ਰਹੀ ਸੀ ਵੀ ਪਾਣੀ ਕਿੱਥੋਂ ਲੈਣਾ। ਤੇ ਪਾਣੀ ਦੇ ਲਈ ਇਹ ਵਿਚਾਰੇ ਪੀਣ ਦੇ ਲਈ ਆ ਇੱਕ ਆ ਰੱਖੀ ਪਈ ਸੀਗੀ, ਜੇ ਬੱਤੀ ਆ ਜਾਏ ਤਾਂ ਮੋਟਰਾਂ ਦੀ ਤਾਂ ਪਾਣੀ ਭਰ ਜਾਂਦਾ ਸੀ, ਨਹੀਂ ਤਾਂ ਉਹਨਾਂ ਵੀ ਬੜੀ ਤੰਗੀ ਆਉਂਦੀ ਸੀ। ਤਾਂ ਫਿਰ ਜਿਹੜਾ ਇਹਨਾਂ ਨੂੰ ਬੋਰ, ਤੇ ਰਣਜੀਤ ਭਾਜੀ ਆਪ ਇੱਥੇ ਦੇਖ ਕੇ ਗਿਆ ਪਰਿਵਾਰ, ਜਦੋਂ ਕਮਰੇ ਦਾ ਕੰਮ ਚੱਲਦਾ ਸੀ, ਪਹਿਲਾਂ ਵੀ ਪਰਿਵਾ- ਕਮਰੇ ਬਣਾ ਕੇ ਦਿੱਤੇ, ਤੇ ਜਦੋਂ ਫਿਰ ਇਸ ਘਰ ਦੇ ਵਿੱਚ ਆਏ ਤੇ ਉਹਨਾਂ ਨੇ ਪਹਿਲਾਂ ਕਿਹਾ ਵੀ ਪਹਿਲ ਦੇ ਆਧਾਰ ਤੇ ਪਾਣੀ ਦਾ ਹੱਲ ਕਰੋ, ਜਿੱਦਾਂ ਵੀ ਮਰਜ਼ੀ ਹੱਲ ਹੁੰਦਾ ਪਾਣੀ ਦਾ ਕਰੋ। ਵਾਟਰ ਸਪਲਾਈ ਦਾ ਬਹੁਤ ਦੂਰੋਂ ਪੈਪ ਪੈਂਦੇ ਸੀ, ਤੇ ਫਿਰ ਜਿਹੜਾ ਆਪਾਂ ਅ, ਇੱਥੇ ਬੋਰ ਹੀ ਕਰਵਾ ਦਿੱਤਾ ਗਿਆ, ਜਿਹੜਾ ਸਮਰਸੀਬਲ ਬੋਰ ਇੱਕ ਲੋੜਵੰਦ ਘਰ ਦੇ ਵਿੱਚ ਪੈ ਜਾਣਾ, ਸਮਰਸੀਬਲ ਬੋਰ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਗੱਲ ਆ। ਤੇ ਪਰਿਵਾਰ ਜਿਹੜਾ ਧੰਨਵਾਦੀ ਆ, ਤੇ ਸੰਸਥਾ Baba Deep Singh Sewa Dal ਵੀ ਧੰਨਵਾਦੀ ਆ, ਰਣਜੀਤ ਭਾਜੀ ਤੇ ਹਰਜੀਤ ਭਾਜੀ, ਉਹਨਾਂ ਦੇ ਪੂਰੇ ਪਰਿਵਾਰ। ਸਾਡੇ ਬਾਪੂ ਜੀ ਬਾਰੇ ਕੀ ਕਹਿਣਾ ਵੀ ਉਹ ਬੜੀ ਗੁਰੂ ਸਾਹਿਬ ਦੀ ਕਿਰਪਾ ਆ ਸਾਰੇ ਪਰਿਵਾਰ ਤੇ, ਜਿਹੜੇ ਜਦੋਂ ਵੀ ਹਸਪੀਟਲਾਂ ਦਾ ਕੰਮ ਅੜਿਆ ਹੋਵੇ, ਚਾਹੇ ਅ, ਰਾਸ਼ਨ ਦਾ ਹੋਵੇ, ਤੇ ਉਹਨਾਂ ਨੂੰ ਅਸੀਂ ਯਾਦ ਕਰੀਦਾ। ਤੇ ਉਹ ਪਰਿਵਾਰ ਸਾਡੀ ਇੱਕ ਟੀਮ ਆ, ਸਾਡੀ Baba Deep Singh Sewa Dal ਜਥੇਬੰਦੀ ਜਿਹੜੀ ਉਹਨਾਂ ਦੀ ਆਪਣੀ ਜਥੇਬੰਦੀ ਆ, ਤੇ ਇੱਧਰ ਰਲ ਕੇ ਸੇਵਾਵਾਂ ਜਿਹੜੀਆਂ ਚੱਲ ਰਹੀਆਂ। ਤੇ ਮੇਰੇ ਨਾਲ ਰਿੰਕੂ ਵੀਰ ਖੜੇ ਆ ਜਿਹੜਾ ਸਾਰਾ ਦੇਖਦੇ ਪਏ ਆ। ਤੇ ਅੱਜ ਜਿਹੜਾ ਇਹ ਹੁਣ ਬੋਰ ਤਕਰੀਬਨ ਡੇਢ ਸੌ ਫੁੱਟ ਬੋਰ ਜਿਹੜਾ ਹੋ ਚੁੱਕਾ ਆ, ਹੁਣ ਅੱਜ ਮਾਲ ਪੈ ਕੇ ਜਿਹੜਾ ਸਮਰਸੀਬਲ ਬੋਰ ਚੱਲ ਪਊਗਾ, ਤੇ ਘਰ ਦਾ ਕਮਰਾ ਬਿਲਕੁਲ ਤਿਆਰ ਹੋ ਗਿਆ, ਲੈਂਟਰ ਪੈ ਕੇ ਬਿਲਕੁਲ ਤਿਆਰੀ 'ਚ ਆ। ਹੁਣ ਉਹ ਸ਼ਿਫਟ ਵੀ ਕਰ ਗਏ ਆ ਅ, ਕਮਰੇ ਦੇ ਵਿੱਚ। ਤੇ ਇੱਕ ਲੋੜਵੰਦ ਦੇ ਘਰ ਪੈ ਜਾਣਾ, ਛੱਤ ਪੈ ਜਾਣਾ, ਤੇ ਉਹਨੂੰ ਹੀ ਉਹੀ ਮਹਿਸੂਸ ਕਰ ਸਕਦਾ ਜਿਹਦੀਆਂ ਇਹ ਚੀਜ਼ਾਂ ਜਿਹਨੇ ਨਹੀਂ ਇਹ ਹੰਢਾਈਆਂ, ਸਿਰਾਂ ਤੇ ਛੱਤਾਂ ਨਹੀਂ ਰਹੀਆਂ। ਕਿਉਂਕਿ ਅਸੀਂ ਪਰਿਵਾਰਾਂ 'ਚ ਅ, ਕਈ ਪਰਿਵਾਰ ਸਾਡੇ ਕੋਲ ਆਉਂਦੇ ਜਾਂਦੇ ਆ, ਰਹਿੰਦੇ, ਦੇਖਦੇ ਆ ਅਸੀਂ, ਬੜਾ ਔਖਾ ਹੁੰਦਾ ਪਰਿਵਾਰਾਂ ਦੇ ਵਿੱਚ। ਤੇ ਧੰਨਵਾਦ ਸਾਰੀ ਸੰਗਤ ਦਾ। ਮੈਂ ਜ਼ਰੂਰ ਇਹ ਵੀਡੀਓ ਬਣਾ ਕੇ ਇੱਕ ਜ਼ਰੂਰ ਆਪਾਂ ਪਰਿਵਾਰ ਨਹੀਂ ਲੈ ਕੇ ਆਏ ਆਪ ਹੀ ਆਪਾਂ ਵੀ ਇਹ ਸਾਡੇ ਭਰਾ ਉਹ ਆ ਜਿਹੜੇ ਅ, ਸ- ਅ, ਬਿਲਕੁਲ ਹੀ ਸੇਵਾ ਕਰਦੇ, ਦਿਖਾਲਣੇ ਜ਼ਰੂਰ ਆ ਤੇ ਇਹਨਾਂ ਬਾਰੇ ਦੱਸਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਕਰਕੇ ਅਸੀਂ ਇਹ ਵੀਡੀਓ ਬਣਾ ਕੇ ਦੱਸ ਰਹੇ ਹਾਂ ਵੀ ਹੋਰਾਂ ਨੂੰ ਵੀ ਪਤਾ ਲੱਗੇ ਕਿੱਦਾਂ ਲੋੜਵੰਦ ਜਿਹੜਾ ਆਪਾਂ ਫਜ਼ੂਲ ਖਰਚੀ ਜਾਂ ਖਰਚਾ ਕਹਿ ਦਿੰਦੇ ਆ ਜਾਂ ਗਲਤ ਪਾਸੇ ਆਪਣਾ ਦਸਵੰਧ ਦਿੰਦੇ ਆ, ਉਹ ਕਿਸੇ ਦੇ ਲੋੜਵੰਦ ਦਾ ਘਰ, ਕਿਸੇ ਦਾ ਨਲਕਾ ਬਣਾ ਦਿਓ, ਕਹਿ ਦਿਓ ਪਾਣੀ ਦਾ ਕਰ ਦਿਓ, ਤੇ ਉਹੀ ਉਹ ਤੁਹਾਨੂੰ ਦੁਆਵਾਂ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।